ਨ- ਨਜ਼ਰ ਆ ਰਹੇ ਨੇ, ਨਾਲ ਦੀ ਨਾਲ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ, ਜੋ ਕਿ ਸੋ ਦੇਖ ਸਕਦੇ ਹੋ ਤਸਵੀਰਾਂ ਲੁਧਿਆਣੇ ਤੋਂ ਦਿਖਾ ਰਹੇ ਹਾਂ ਵੇਰਕਾ ਪਲਾਂਟ ਦੇ ਬਾਹਰ ਦੀਆਂ, ਜਿੱਥੇ ਕਿ ਦਸਤਾਰ ਖੋਲੀ ਗਈ ਹੈ।
ਉਹ ਦਸਤਾਰ ਮੈਂ ਤੁਸੀਂ ਮੇਰੇ ਭਰਾ ਹੈ।
ਦਸਤਾਰ ਖੋਲੀ ਗਈ ਹੈ। ਭਾਈ, ਦਸਤਾਰ ਖੋਲੀ ਗਈ, ਕਿਵੇਂ ਦੇਖਦੇ ਹੋ?
ਕਿੱਥੇ ਜਾਣਾ ਸੀਗਾ?
ਕੀ ਕਿਵੇਂ ਦੇਖਦੇ ਹੋ ਭਾਈ? ਦਸਤਾਰ ਖੋਲੀ, ਤੁਹਾਡੀ ਦਸਤਾਰਾਂ ਬੰਨੀ, ਇਹਨਾਂ ਦੀ ਵੀ ਬੰਨੀ ਹੋਈ ਹੈ।
ਇਹਨੂੰ ਆਪ ਡਿੱਗੀ ਵੀਰੇ, ਅਸੀਂ ਨਹੀਂ।
ਵੀਰੇ,
ਭਾਈ ਦਸਤਾਰ
ਦਸਤਾਰ ਕਿੰਨੇ ਲਾਈ ਜੀ
ਉਹ ਮੈਂ ਨਹੀਂ ਭੱਜਦਾ ਭਰਾਵਾ, ਨਹੀਂ ਭੱਜਦਾ।
ਥੋੜਾ ਦਸਤਾਰ, ਸਰ ਸਰ ਥੋੜਾ ਦਸਤਾਰ ਦਾ ਵੀ ਦੇਖੋ।
ਦਸਤਾਰ?
ਦੇਖੋ ਦੇਖੋ,
ਬਣਾ ਤਾਂ ਸਕਦੇ ਹੋ। ਚਲੋ ਬਣਾ ਦਿਓ, ਬਣਾ ਦਿਓ ਆਰਾਮ ਨਾਲ, ਪੱਗ ਤਾਂ ਬਣਾ ਦਿਓ ਬੰਦੇ ਦੀ।
ਥੋੜਾ ਦਸਤਾਰ ਬਣਾ ਦਿਓ।
ਪੱਗ ਦਸਤਾਰ ਬਣਵਾ ਦਿਓ ਜੀ, ਦਸਤਾਰ ਬਣਵਾਓ ਜੀ ਪਹਿਲਾਂ।
ਭਾਈ, ਦਸਤਾਰ ਬਣਾ ਦਿਓ।
ਦਸਤਾਰ ਬਣਵਾਓ ਜੀ,
ਮੈਂ ਨਹੀਂ ਯਾਰ, ਉੱਥੇ ਜੱਟ ਡਿੱਗੀ ਸੀ।
ਚਲ ਕੋਈ ਗੱਲ ਨੀ, ਕੋਈ ਗੱਲ ਨੀ, ਆਰਾਮ ਨਾਲ ਬਣਾ।
ਹੱਥ ਮਿਲ ਜੂਗੀ, ਮਿਲ ਪੱਗ ਬੰਨੋ, ਪੱਗ ਬੰਨੋ, ਪੱਗ ਬੰਨੋ, ਪੱਗ ਬੰਨੋ, ਪੱਗ ਬੰਨੋ।
ਦਸਤਾਰ ਬੰਨੋ ਜੀ।
ਇਹ ਤਸਵੀਰਾਂ ਲ- ਲੁਧਿਆਣੇ ਤੋਂ ਵੇਰਕਾ ਪਲਾਂਟ ਦੀ ਤਸਵੀਰਾਂ ਦਿਖਾ ਰਹੇ ਆ। ਉਧਰ ਪ੍ਰਵਾਸੀਆਂ ਨੂੰ ਤਿੰਨ ਚਾਰ ਹਜ਼ਾਰ ਗੈਦਰਿੰਗ ਦੇ ਵਿੱਚ ਬਿਠਾਤਾ, ਉਧਰ ਮੋਰ ਅ, ਜੋ ਕਿ ਲਵਾਇਆ ਜਾ ਰਿਹਾ ਧਰਨਾ।
ਰੋਟੀ ਆ, ਕੋਈ ਬੰਬ ਨਹੀਂਗਾ ਕਹਿੰਦੇ
ਰੋਟੀ ਯਾਰ,
ਕੋਈ ਪਤਾ
ਇਸ ਟਾਈਮ।
ਫੜਨ ਦਾ ਫੜਨ ਦਾ ਦੱਸੋ ਜੀ, ਫੜਨ ਦਾ ਫੜਨ ਦਾ ਕਾਰਨ
ਪ੍ਰਸ਼ਾਸਨ ਦਾ ਮਾਹੌਲ ਜਿਹੜਾ ਦੇਖ ਸਕਦੇ ਹੋ।
ਹਾਂ, ਦੇਖ ਲਓ ਕਿਸ ਤਰ੍ਹਾਂ ਅ, ਸਲੂਕ ਕੀਤਾ ਜਾ ਰਿਹਾ ਪੰਜਾਬੀਆਂ ਦੇ ਨਾਲ। ਪੰਜਾਬ ਦੇ ਹੀ ਵਸਨੀਕ ਨੇ, ਪੰਜਾਬ ਦੇ ਆਧਾਰ ਕਾਰਡ ਆ ਇਹਨਾਂ ਕੋਲ।
ਆਜੋ ਆਜੋ, ਪਲੀਜ਼ ਆਜੋ, ਰਿਕੁਐਸਟ ਵਾਲੀ ਗੱਲ ਆ, ਤੁਸੀਂ ਸਾਡੇ ਭਰਾ ਹੋ ਯਾਰ, ਆਜੋ ਆਜੋ
ਤੁਸੀਂ ਕਿੱਥੇ ਜਾ ਕਿੱਥੇ ਰਹੇ ਸੀਗੇ? ਭਰਾਵਾਂ ਨੇ ਇਦਾਂ ਦਾ ਸਲੂਕ ਕੀਤਾ ਜਾਂਦਾ ਜੀ? ਭਰਾਵਾਂ ਦੇ ਨਾਲ ਇਹ ਸਲੂਕ ਕੀਤਾ ਜਾਂਦਾ?
ਠੀਕ ਹੈ ਸਰ, ਤਾਂ ਦੱਸ ਦਿਓ।
ਯਾਰ, ਇਹਨਾਂ ਦਾ ਕਸੂਰ ਕੀ ਹੈ? ਕਸੂਰ ਦੱਸ ਦਿਓ।
ਇੱਥੇ ਖੜਾ, ਇਹ ਖੜਨਾ ਜੁਰਮ ਹੈ ਸਰ?
ਕਿੱਥੇ ਜਾਣਾ
ਇਹਦਾ ਜੁਰਮ ਦੱਸੋ ਬੰਦੇ ਦਾ ਜੀ,
ਆਜੋ ਆਜੋ,
ਇਸ ਬੰਦੇ ਦਾ ਜੁਰਮ ਤਾਂ ਦੱਸੋ ਇੰਸਪੈਕਟਰ ਸਾਹਿਬ।
ਇਹਦਾ ਜੁਰਮ ਤਾਂ ਦੱਸ ਦਿਓ ਸਰ।
ਜੁਰਮ ਦੱਸ ਦਿਓ ਸਰ।
ਸਰ, ਜੁਰਮ ਤਾਂ ਦੱਸ ਦਿਓ ਜੀ।
ਇੰਸਪੈਕਟਰ ਸਾਹਿਬ, ਇਹਨਾਂ ਦਾ ਜੁਰਮ ਕੀ ਹੈ? ਕਿਉਂ ਇਹਨਾਂ ਨੂੰ ਫੜਿਆ? ਕੋਈ ਦੱਸੋ ਤਾਂ ਸਹੀ।
ਆਓ ਵਿੱਚ ਬੈਠੋ ਤੁਸੀਂ।
ਸਰ, ਵਿੱਚ ਬਿਠਾਉਣ ਦਾ ਕਾਰਨ ਤਾਂ ਦੱਸ ਦਿਓ
ਉਹ ਸਾਡੇ ਆਫੀਸਰ ਵੈਰੀਫਾਈ ਤਾਂ ਕਰ ਲਈਏ
ਕੋਈ ਜੁਰਮ ਤਾਂ ਦੱਸੋ ਇਹਨਾਂ ਦਾ ਕੀ ਹੈ।
ਸਰ।
ਜੀ।
ਨਹੀਂ, ਵੈਰੀਫਾਈ ਕੀ ਕਰਨਾ?
ਐਂਜੀ ਵੈਰੀਫਾਈ ਕੀ ਕਰਨਾ ਸਰ?
ਕੋਈ ਇਤਲਾਹ ਮਿਲੀ ਸੀ ਭਾਜੀ?
ਅੱਗੇ ਵੀ ਲੰਘਦੇ ਸਰ ਇੱਥੋਂ ਬੰਦੇ ਜੀ।
ਨਹੀਂ, ਭੱਜ ਗਿਆ ਸੀ ਨਾ ਫਿਰ।
ਨਹੀਂ ਨਹੀਂ, ਭੱਜ
ਮੈਂ ਭੱਜਿਆ ਵੀਰ ਇਸ ਕਰਕੇ ਕਿ ਤੁਸੀਂ ਮੈਨੂੰ ਫੜਿਆ ਨਾ, ਇਸ ਕਰਕੇ ਮੈਂ ਫੜਿਆ।
ਆਜੋ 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 ਆਜੋ,
ਨਹੀਂ ਭੱਜਾ।
ਕੀ ਵੈਰੀਫਾਈ ਕਰ ਕਰੋ, ਮੈਂ ਇੱਥੇ ਹੀ ਆ।
ਤੁਸੀਂ ਜੁਰਮ ਕੀਤਾ ਕੋਈ? ਭੱਜੇ ਹੋ ਤੁਸੀਂ ਇੱਥੋਂ?
ਅਸੀਂ ਵੈਰੀਫਾਈ ਵੈਰੀਫਾਈ ਕਰ, ਆਓ।
ਤੁਸੀਂ ਜੁਰਮ ਕੀਤਾ ਕੋਈ? ਭੱਜਣ ਦਾ ਕੋਈ ਜੁਰਮ ਕੀਤਾ ਤੁਸੀਂ?
ਤੁਹਾਨੂੰ ਹਿਰਾਸਤ 'ਚ ਵੀ ਲੈਂਦੇ ਆ ਬਾਈ ਜੀ, ਬਾਅਦ ਦੇ ਵਿੱਚ ਤੁਸੀਂ ਜ਼ਰੂਰ ਅ, ਦੱਸਿਓ ਕੋਈ ਕਿ- ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਨਾਲ ਕੋਈ ਜ਼ਿਆਦਤੀ।
ਨਹੀਂ, ਕੋਈ ਪੀਓ ਨੇ, ਇਹ ਫਲਾਰ ਨੇ ਭਗੌ- ਭਾਈ ਸਾਹਿਬ, ਕੋਈ ਮਰਡਰ ਕੀਤਾ ਹੋਇਆ ਤੁਸੀਂ ਜਾਂ ਕੀ ਕੀ ਕੋਈ ਕੇਸ ਚੱਲਦਾ ਤੁਹਾਡੇ ਉੱਤੇ?
ਮਹਾਰਾਜ, ਮੇਰੀ ਗੱਲ ਸੁਣੋ, ਮੈਂ- ਮੇਰੀ ਗੱਲ ਸੁਣੋ ਵੀਰ ਜੀ, ਇੱਕ ਮਿੰਟ।
ਹਾਂ, ਦੱਸੋ ਤੁਸੀਂ, ਦੱਸੋ, ਆਪਣੀ ਗੱਲ ਦੱਸੋ।
ਕੀ ਮੇਰੀ ਗੱਲ ਜਨਾਬ, ਮੇਰੀ ਗੱਲ ਸੁਣੋ।
ਹਾਂ, ਦੱਸੋ, ਬੋਲੋ।
ਤੁਸੀਂ ਮੈਨੂੰ ਇਹ ਦੱਸੋ ਮੇਰੀ ਗਲਤੀ ਕੀ ਹੈ?
ਕੋਈ ਨਾ, ਵਿੱਚ ਬੈਠੋ, ਦੱਸਦੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਦੱਸ ਦਿਓ ਮੈਨੂੰ ਵਿੱਚ।
ਦੱਸ ਦੋ ਜੇ ਗੱਲ ਕਰ ਰਹੇ। ਕ੍ਰਿਮੀਨਲ ਰਿਕਾਰਡ ਹੈ ਕੋਈ? ਕ੍ਰਾਈਮ ਕੀਤਾ ਹੋਇਆ ਤੁਸੀਂ ਪਹਿਲਾਂ? ਇਸ ਟਾਈਮ ਤੇ ਹੈਗਾ ਤੁਹਾਡੇ ਤੇ ਕੋਈ ਕੋਈ ਪਰਚਾ ਕੋਈ ਪਰਚਾ ਹੈਗਾ ਤੁਹਾਡੇ ਤੇ?
ਮੇਰੇ ਤੇ ਤਾਂ ਕੋਈ ਵੀ ਕ੍ਰਾਈਮ ਨਹੀਂ ਹੈਗਾ, ਮੈਂ ਤਾਂ ਕੁਝ ਵੀ ਨਹੀਂ ਕੀਤਾ ਯਾਰ।
ਪਰਚਾ ਹੈਗਾ ਕੋਈ? ਨਾ ਤੋ ਕਹਿ ਰਹੇ
ਮੈਂ ਭੱਜਿਆ ਵੀਰ ਜੀ ਇਸ ਕਰਕੇ ਆ ਕਿ ਭਰਾਵਾ ਮੈਨੂੰ ਐਵੇਂ ਨਜਾਇਜ਼ ਫੜੀ ਜਾਂਦੇ ਆ।
ਹਾਂ।
ਮੈਂ ਕਿਹੜਾ ਕੁਝ ਕੀਤਾ ਵਾ ਵੀ ਮੈਨੂੰ ਫੜਨ ਕੋੜੇ? ਮੈਂ ਗੱਲ ਵੀ ਨਹੀਂ ਕਰ ਸਕਦਾ।
ਇੱਥੇ ਇੱਥੇ ਆਉਣ ਦਾ ਕੀ ਮਕਸਦ ਸੀ ਤੁਹਾਡਾ? ਪੰਜਾਬ ਦੀ ਗੱਲ ਚ ਕਰਨ ਆਏ ਹੋ ਤੁਸੀਂ?
ਨਹੀਂ, ਪੰਜਾਬ ਮੈਨੂੰ ਪਤਾ ਲੱਗਾ ਹੋਇਆ ਕਿ, ਪਰ ਮੈਂ ਵੇਖਣ ਆਇਆ ਹਾਂ।
ਪੰਜਾਬ ਦੇ ਪੰਜਾਬ ਦੇ ਵਸਨੀਕ ਹੋ?
ਹਾਂ, ਮੈਂ ਪੰਜਾਬ ਦਾ ਵਸਨੀਕ ਹਾਂ, ਮੈਂ ਅੰਮ੍ਰਿਤਸਰ ਦਾ ਆ ਰਹਿਣ ਵਾਲਾ।
ਹੂੰ ਹੂੰ
ਦੇਖਣ ਆਏ ਸੀ ਤੁਸੀਂ?
ਹਾਂਜੀ।
ਕੋਈ ਹੋਰ ਰੋਟੀ ਤੋਂ ਇਲਾਵਾ ਕੁਝ ਹੋਰ ਤੁਹਾਡੇ ਕੋਲ?
ਨਹੀਂ ਨਹੀਂ ਨਹੀਂ, ਦੇਖਣਾ ਕਿ ਕੀ ਮਾਹੌਲ ਹੈ, ਕੀ ਹਿਸਾਬ, ਕੀ ਗੱਲ ਵਾ।
ਤੁਸੀਂ ਰੋਟੀ ਵਾਲਾ ਡੱਬਾ ਰੱਖਿਆ ਹੋਇਆ ਨਾਲ?
ਰੋਟੀ ਵੀ ਰੋਟੀ ਖਾਣੀ ਵੀ ਰਾਤ ਕੋ ਭੁੱਖ ਭੱਖ ਲੱਗ ਜੇ ਤੇ ਰੋਟੀ ਤੇ ਖਾਣੀ ਕਿ
ਕਾਲੇ ਪਾਣੀ ਕਾਲੇ ਪਾਣੀ
ਕਾਲੇ ਪਾਣੀਆਂ ਦਾ ਜਿਹੜਾ ਮੋਰਚਾ, ਉਹਦੇ
ਨਹੀਂ?
ਜਿਹੜਾ ਇਕੱਠ ਸੀਗਾ, ਮੋਰਚਾ ਸੀਗਾ, ਉਹਦੇ ਚ ਆ ਰਹੇ ਆਏ ਸੀਗੇ।
ਚ ਆਏ ਸੀ ਤੁਸੀਂ ਕਿ?
ਵੀਰ ਜੀ, ਮੈਂ ਉਹਨਾਂ ਦੇ ਨਹੀਂ ਵੀਰ ਜੀ, ਮੈਂ ਤਾਂ ਉੱਦਾਂ ਆਇਆ ਤੇ ਨਾਲ ਵੀ ਮੈਂ ਵੇਖਾਂ ਵੀ ਕੀ ਗੱਲ ਆ।
ਕਾਲੇ ਪਾਣੀ ਦੇ ਮੋਰਚੇ 'ਚ ਆਏ ਸੀਗੇ?
ਹਾਂ ਹਾਂ ਹਾਂ, ਵੀ ਉਹਨੇ ਵੇਖ ਕੇ ਰੋਕਿਆ ਕਿ ਮੈਂ ਵੀ ਚੱਲ ਜੇ ਹੁਣ ਯਾਰ ਸਾਡੇ ਪੰਜਾਬ ਦਾ ਮੁੱਦਾ ਤੇ ਜੇ ਮੈਂ ਖੜ ਗਿਆ ਤਾਂ
ਅੱਛਾ, ਇੱਥੇ ਮਤਲਬ ਕਿ ਭੀੜ ਦੇਖ ਕੇ ਰੁਕ ਗਏ ਤੁਸੀਂ।
ਚਲੋ ਯਾਰ, ਬੈਠੋ ਮੇਰਾ ਬ੍ਰਦਰ।
ਗਲਤੀ ਕੀ ਹੋ ਗਈ ਆ?
ਇਸ ਟਾਈਮ
ਇਸ ਤਸਵੀਰਾਂ ਦੇਖ ਸਕਦੇ ਹੋ, ਵੀਰ ਪਹਿਲਾਂ ਇੱਥੋਂ ਭੱਜਿਆ ਸੀਗਾ ਤਾਂ ਕਹਿੰਦਾ ਵੀ ਅਹ, ਮੈਂ ਪੰਜਾਬ ਦਾ ਹੀ ਵਸਨੀਕ ਹੈ, ਪਰ ਕਿਤੇ ਨਾ ਕਿਤੇ ਜਿਹੜਾ ਧੱਕਾ ਏ ਕਹਿੰਦਾ ਵੀ ਮੇਰੇ ਨਾਲ ਕੀਤਾ ਜਾ ਰਿਹਾ, ਵੀ ਮੈਂ ਨ- ਨਜ਼ਰ ਆ ਰਹੇ ਨੇ, ਨਾਲ ਦੀ ਨਾਲ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ, ਜੋ ਕਿ ਸੋ ਦੇਖ ਸਕਦੇ ਹੋ ਤਸਵੀਰਾਂ ਲੁਧਿਆਣੇ ਤੋਂ ਦਿਖਾ ਰਹੇ ਹਾਂ ਵੇਰਕਾ ਪਲਾਂਟ ਦੇ ਬਾਹਰ ਦੀਆਂ, ਜਿੱਥੇ ਕਿ ਦਸਤਾਰ ਖੋਲੀ ਗਈ ਹੈ।
ਉਹ ਦਸਤਾਰ ਮੈਂ ਤੁਸੀਂ ਮੇਰੇ ਭਰਾ ਹੈ।
ਦਸਤਾਰ ਖੋਲੀ ਗਈ ਹੈ। ਭਾਈ, ਦਸਤਾਰ ਖੋਲੀ ਗਈ, ਕਿਵੇਂ ਦੇਖਦੇ ਹੋ?
ਕਿੱਥੇ ਗਏ ਪਲਟ ਬਾਈ ਕਿੱਥੇ ਤੁਹਾਡੀ?
ਕੀ ਕਿਵੇਂ ਦੇਖਦੇ ਹੋ ਭਾਈ ਦਸਤਾਰ ਖੋਲੀ? ਤੁਹਾਡੀ ਦਸਤਾਰਾਂ ਬੰਨੀ, ਇਹਨਾਂ ਦੀ ਵੀ ਬੰਨੀ ਹੋਈ ਹੈ।
ਇਹਨੂੰ ਆਪ ਡਿੱਗੀ ਆ ਵੀਰੇ, ਅਸੀਂ ਨਹੀਂ ਭਾਈ।
ਠੀਕ ਹੈ,
ਭਾਈ ਦਸਤਾਰ
ਦਸਤਾਰ ਕਿੰਨੇ ਲਾਈ ਜੀ
ਉਹ ਮੈਂ ਨਹੀਂ ਭੱਜਦਾ ਭਰਾਵਾ, ਨਹੀਂ ਭੱਜਦਾ।
ਥੋੜਾ ਦਸਤਾਰ, ਸਰ ਸਰ ਥੋੜਾ ਦਸਤਾਰ ਦਾ ਵੀ ਦੇਖੋ।
ਦਸਤਾਰ ਬਣਾ ਤੇ ਸਕਦੇ ਹੋ?
ਦੇਖੋ ਦੇਖੋ
ਚਲੋ ਬਣਾ ਦਿਓ, ਬਣਾ ਦਿਓ ਆਰਾਮ ਨਾਲ, ਪੱਗ ਤਾਂ ਬਣਾ ਦਿਓ ਬੰਦੇ ਦੀ।
ਚਲੋ ਦਸਤਾਰ ਬਣਾ ਦਿਓ
ਪੱਗ ਦਸਤਾਰ ਬਣਵਾ ਦਿਓ ਜੀ, ਦਸਤਾਰ ਬਣਵਾਓ ਜੀ ਪਹਿਲਾਂ, ਦਸਤਾਰ ਬਣਵਾਓ ਜੀ,
ਭਾਈ, ਦਸਤਾਰ ਬਣਾ ਦਿਓ।
ਮੈਂ ਨਹੀਂ ਯਾਰ ਉੱਥੇ ਜਾ ਕੇ ਡਿੱਗੀ ਸੀ।
ਚਲ ਕੋਈ ਗੱਲ ਨੀ, ਕੋਈ ਗੱਲ ਨੀ, ਆਰਾਮ ਨਾਲ।
ਹੱਥ ਮਿਲ ਜੂ, ਮਿਲ ਪੱਗ ਬੰਨੋ, ਪੱਗ ਬੰਨੋ, ਪੱਗ
ਦਸਤਾਰ
ਦਸਤਾਰ ਬੰਨੋ ਜੀ।
ਬੰਨੋ, ਪੱਗ ਬੰਨੋ, ਪੱਗ ਬੰਨੋ।
ਹਲੋ ਯਾਰ,
ਇਹ ਤਸਵੀਰਾਂ ਲੁ- ਲੁਧਿਆਣੇ ਤੋਂ ਵੇਰਕਾ ਪਲਾਂਟ ਦੀ ਤਸਵੀਰਾਂ ਦਿਖਾ ਰਹੇ ਆ। ਉਧਰ ਪ੍ਰਵਾਸੀਆਂ ਨੂੰ ਤਿੰਨ ਚਾਰ ਹਜ਼ਾਰ ਗੈਦਰਿੰਗ ਦੇ ਵਿੱਚ ਬਿਠਾਤਾ, ਉਧਰ ਮੋਰ ਅ, ਜੋ ਕਿ ਲਵਾਇਆ ਜਾ ਰਿਹਾ ਧਰਨਾ।
ਰੋਟੀ ਆ, ਕੋਈ
ਰੋਟੀ
ਰੋਟੀ ਆ, ਰੋਟੀ
ਬੰਬ ਨਹੀਂਗਾ ਕਹਿੰਦੇ ਇਸ ਟਾਈਮ।
ਯਾਰ,
ਫੜਨ ਦਾ ਫੜਨ ਦਾ ਦੱਸੋ ਜੀ, ਫੜਨ ਦਾ ਫੜਨ ਦਾ ਕਾਰਨ
ਪ੍ਰਸ਼ਾਸਨ ਵੱਲੋਂ ਜਿਹੜਾ ਦੇਖ ਸਕਦੇ ਹੋ
ਹਾਂ, ਦੇਖ ਲਓ ਕਿਸ ਤਰ੍ਹਾਂ ਅ, ਸਲੂਕ ਕੀਤਾ ਜਾ ਰਿਹਾ ਪੰਜਾਬੀਆਂ ਦੇ ਨਾਲ। ਪੰਜਾਬ ਦੇ ਹੀ ਵਸਨੀਕ ਨੇ, ਪੰਜਾਬ ਦੇ ਆਧਾਰ ਕਾਰਡ ਆ ਇਹਨਾਂ ਕੋਲ।
ਆ ਜਾਓ, ਆ ਜਾਓ, ਪਲੀਜ਼ ਆ ਜਾਓ, ਰਿਕੁਐਸਟ ਵਾਲੀ ਗੱਲ ਆ, ਤੁਸੀਂ ਸਾਡੇ ਭਰਾ ਹੋ ਯਾਰ,
ਕਿੱਥੇ ਜਾ ਕਿੱਥੇ ਰਹੇ ਸੀਗੇ?
ਮੇਰੀ ਗੱਲ ਸੁਣ ਲੈ।
ਆ ਜਾਓ, ਆ ਜਾਓ,
ਭਰਾਵਾਂ ਨੇ ਇਦਾਂ ਦਾ ਸਲੂਕ ਕੀਤਾ ਜਾਂਦਾ ਜੀ? ਭਰਾਵਾਂ ਦੇ ਨਾਲ ਇਹ ਸਲੂਕ ਕੀਤਾ ਜਾਂਦਾ?
ਠੀਕ ਹੈ, ਜੁਰਮ ਤਾਂ ਦੱਸ ਦਿਓ।
ਯਾਰ ਇਹਨਾਂ ਦਾ ਕਸੂਰ ਕੀ ਹੈ? ਕਸੂਰ ਦੱਸ ਦਿਓ,
ਇੱਥੇ ਖੜਾ ਇਹ ਖੜਨਾ ਜੁਰਮ ਹੈ ਸਰ, ਇਹਦਾ ਜੁਰਮ ਦੱਸੋ ਬੰਦੇ ਦਾ ਜੀ,
ਕਿੱਥੇ ਜਾਣਾ?
ਆ ਜਾਓ, ਆ ਜਾਓ,
ਇਸ ਬੰਦੇ ਦਾ ਜੁਰਮ ਤਾਂ ਦੱਸੋ ਇੰਸਪੈਕਟਰ ਸਾਹਿਬ।
ਇਹਦਾ ਜੁਰਮ ਤਾਂ ਦੱਸ ਦਿਓ ਸਰ।
ਜੁਰਮ ਦੱਸ ਦਿਓ ਸਰ।
ਸਰ ਜੁਰਮ ਤਾਂ ਦੱਸ ਦਿਓ ਜੀ।
ਇੰਸਪੈਕਟਰ ਸਾਹਿਬ, ਇਹਨਾਂ ਦਾ ਜੁਰਮ ਕੀ ਹੈ? ਕਿਉਂ ਇਹਨਾਂ ਨੂੰ ਫੜਿਆ? ਕੋਈ ਦੱਸੋ ਤਾਂ ਸਹੀ,
ਆਓ ਵਿੱਚ ਬੈਠੋ ਜੀ।
ਸਰ ਵਿੱਚ ਬਿਠਾਉਣ ਦਾ ਕਾਰਨ ਤਾਂ ਦੱਸ ਦਿਓ
ਉਹ ਸਾਡੇ ਆਫੀਸਰ ਉਹ ਵੈਰੀਫਾਈ ਤਾਂ ਕਰ ਲਈਏ
ਕੋਈ ਜੁਰਮ ਤਾਂ ਦੱਸੋ ਇਹਨਾਂ ਦਾ ਕੀ ਹੈ।
ਸਰ।
ਜੀ।
ਨਹੀਂ, ਵੈਰੀਫਾਈ ਕੀ ਕਰਨਾ?
ਐਂਜੀ ਵੈਰੀਫਾਈ ਕੀ ਕਰਨਾ ਸਰ, ਅੱਗੇ ਵੀ ਲੰਘਦੇ ਸਰ ਇੱਥੋਂ ਬੰਦੇ ਜੀ।
ਕੋਈ ਇਤਲਾਹ ਮਿਲੀ ਸੀ ਭਾਜੀ?
ਨਹੀਂ, ਭੱਜ ਗਿਆ ਸੀ ਨਾ ਫਿਰ।
ਨਹੀਂ ਨਹੀਂ ਭੱਜ
ਮੈਂ ਭੱਜਾ ਵੀਰ ਇਸ ਕਰਕੇ ਕਿ ਤੁਸੀਂ ਮੈਨੂੰ ਫੜਿਆ ਨਾ, ਇਸ ਕਰਕੇ ਮੈਂ ਫੜਿਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨਹੀਂ ਭੱਜਾ।
ਤੁਸੀਂ ਵੈਰੀਫਾਈ ਕਰ ਕਰੋ, ਮੈਂ ਇੱਥੇ ਹੀ ਆ।
ਤੁਸੀਂ ਜੁਰਮ ਕੀਤਾ ਕੋਈ? ਭੱਜੇ ਹੋ ਤੁਸੀਂ ਇੱਥੋਂ?
ਅਸੀਂ ਵੈਰੀਫਾਈ ਵੈਰੀਫਾਈ ਕਰ, ਆਓ।
ਤੁਸੀਂ ਜੁਰਮ ਕੀਤਾ ਕੋਈ? ਭੱਜਣ ਦਾ ਕੋਈ ਜੁਰਮ ਕੀਤਾ ਤੁਸੀਂ?
ਤੁਹਾਨੂੰ ਹਿਰਾਸਤ 'ਚ ਵੀ ਲੈਂਦੇ ਆ ਬਾਈ ਜੀ, ਬਾਅਦ ਦੇ ਵਿੱਚ ਤੁਸੀਂ ਜ਼ਰੂਰ ਅ, ਦੱਸਿਓ ਕੋਈ ਕਿ- ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਨਾਲ ਕੋਈ ਜ਼ਿਆਦਤੀ।
ਨਹੀਂ, ਕੋਈ ਪੀਓ ਨੇ ਇਹ ਫਰਾਰ ਨੇ ਭਗੌ- ਭਾਈ ਸਾਹਿਬ, ਕੋਈ ਮਰਡਰ ਕੀਤਾ ਹੋਇਆ ਤੁਸੀਂ ਜਾਂ ਕੀ ਕੀ ਕੋਈ ਕੇਸ ਚੱਲਦਾ ਤੁਹਾਡੇ ਉੱਤੇ?
ਮਹਾਰਾਜ ਮੇਰੀ ਗੱਲ ਸੁਣੋ, ਮੈਂ- ਮੇਰੀ ਗੱਲ ਸੁਣੋ ਵੀਰ ਜੀ, ਇੱਕ ਮਿੰਟ
ਹਾਂ, ਦੱਸੋ ਦੱਸੋ, ਤੁਸੀਂ ਦੱਸੋ,
ਦੱਸੋ।
ਮੇਰੀ ਗੱਲ ਜਨਾਬ, ਮੇਰੀ ਗੱਲ ਸੁਣੋ।
ਆਪਣੀ ਗੱਲ ਦੱਸੋ। ਹਾਂ, ਦੱਸੋ, ਬੋਲੋ।
ਤੁਸੀਂ ਮੈਨੂੰ ਇਹ ਦੱਸੋ ਮੇਰੀ ਗਲਤੀ ਕੀ ਹੈ?
ਕੋਈ ਨਾ, ਵਿੱਚ ਬੈਠੋ, ਦੱਸਦੇ ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਦੱਸ ਦਿਓ ਮੈਨੂੰ ਵਿੱਚ।
ਦੱਸ ਦੋ ਜੇ ਗੱਲ ਕਰ ਰਹੇ। ਕ੍ਰਿਮੀਨਲ ਰਿਕਾਰਡ ਹੈ ਕੋਈ? ਕ੍ਰਾਈਮ ਕੀਤਾ ਹੋਇਆ ਤੁਸੀਂ ਪਹਿਲਾਂ? ਇਸ ਟਾਈਮ ਤੇ ਹੈਗਾ ਤੁਹਾਡੇ ਤੇ ਕੋਈ ਕੋਈ ਪਰਚਾ?
ਮੇਰੇ ਤੇ ਤਾਂ ਕੋਈ ਵੀ ਕ੍ਰਾਈਮ ਨਹੀਂ ਹੈਗਾ, ਮੈਂ ਤਾਂ ਕੁਝ ਵੀ ਨਹੀਂ ਕੀਤਾ ਯਾਰ।
ਕੋਈ ਪਰਚਾ ਹੈਗਾ ਤੁਹਾਡੇ ਤੇ? ਪਰਚਾ ਹੈਗਾ ਕੋਈ? ਨਾ ਤੇ ਉਹ ਕਹਿ ਰਹੇ ਪ੍ਰੈਜ਼ੀਡੈਂਟ ਜਿਹੜਾ ਭੱਜਾ।
ਮੈਂ ਭੱਜਿਆ ਵੀਰ ਜੀ ਇਸ ਕਰਕੇ ਆ ਕਿ ਭਰਾਵਾ ਮੈਨੂੰ ਐਵੇਂ ਨਜਾਇਜ਼ ਫੜੀ ਜਾਂਦੇ ਆ।
ਹਾਂ,
ਮੈਂ ਕਿਹੜਾ ਕੁਝ ਕੀਤਾ ਵਾ ਵੀ ਮੈਨੂੰ ਫੜਨ ਫੜੇ, ਮੈਂ ਗੱਲ ਵੀ ਨਹੀਂ ਕਰ ਸਕਦਾ।
ਇੱਥੇ ਇੱਥੇ ਆਉਣ ਦਾ ਕੀ ਮਕਸਦ ਸੀ ਤੁਹਾਡਾ? ਪੰਜਾਬ ਦੀ ਗੱਲ ਚ ਕਰਨ ਆਏ ਹੋ ਤੁਸੀਂ? ਨਹੀਂ
ਨਹੀਂ, ਪੰਜਾਬ ਮੈਨੂੰ ਪਤਾ ਲੱਗਾ ਹੋਇਆ ਕਿ ਪਰ ਮੈਂ ਵੇਖਣ ਆਇਆ ਹਾਂ।
ਪੰਜਾਬ ਦੇ ਪੰਜਾਬ ਦੇ ਵਸਨੀਕ ਹੋ?
ਹਾਂ, ਮੈਂ ਪੰਜਾਬ ਦਾ ਵਿੱਚ ਨਹੀਂ ਕਿ ਮੈਂ ਅੰਮ੍ਰਿਤਸਰ ਦਾ ਆ ਰਹਿਣ ਵਾਲਾ।
ਹੂੰ ਹੂੰ
ਦੇਖਣ ਆਏ ਸੀ ਤੁਸੀਂ ਕੋਈ ਹੋਰ
ਹਾਂਜੀ।
ਕੀ ਦੇਖ ਕੀ ਚੀਜ਼
ਰੋਟੀ ਤੋਂ ਇਲਾਵਾ
ਨਹੀਂ ਨਹੀਂ
ਦੇਖਣ ਆਏ ਸੀਗੇ ਸਰ?
ਕੁਝ ਹੋਰ ਤੁਹਾਡੇ ਕੋਲ?
ਨਹੀਂ, ਦੇਖਣਾ ਕਿ ਕੀ ਮਾਹੌਲ ਹੈ, ਕੀ ਹਿਸਾਬ, ਕੀ ਗੱਲ ਵਾ।
ਤੁਸੀਂ ਰੋਟੀ ਵਾਲਾ ਡੱਬਾ ਰੱਖਿਆ ਹੋਇਆ ਨਾਲ।
ਰੋਟੀ ਵੀ ਰੋਟੀ ਖਾਣੀ ਵੀ ਰਾਤ ਕੋ ਭੁੱਖ ਭੱਖ ਲੱਗ ਜਾਂਦੀ, ਰੋਟੀ ਤੇ
ਕਾਲੇ ਕਾਲੇ ਪਾਣੀ ਕਾਲੇ ਪਾਣੀ ਦਾ ਜਿਹੜਾ ਕਾਲੇ ਪਾਣੀ
ਕਾਲੇ ਪਾਣੀਆਂ ਦਾ ਜਿਹੜਾ ਮੋਰਚਾ, ਉਹਦੇ
ਖਾਣੀ ਕਿ ਨਹੀਂ?
ਜਿਹੜਾ ਇਕੱਠ ਸੀਗਾ, ਮੋਰਚਾ ਸੀਗਾ, ਉਹਦੇ ਚ ਆ ਰਹੇ ਆਏ ਸੀਗੇ।
ਚ ਆਏ ਸੀ ਤੁਸੀਂ ਕਿ?
ਵੀਰ ਜੀ ਮੈਂ ਉਹਨਾਂ ਦੇ ਨਹੀਂ ਵੀਰ ਜੀ, ਮੈਂ ਤਾਂ ਉੱਦਾਂ ਆਇਆ ਤੇ ਨਾਲ ਵੀ ਮੈਂ ਵੇਖਾਂ ਵੀ ਕੀ ਗੱਲ ਆ।
ਕਾਲੇ ਪਾਣੀ ਦੇ ਮੋਰਚੇ 'ਚ ਆਏ ਸੀਗੇ?
ਹਾਂ ਹਾਂ ਹਾਂ, ਵੀ ਉਹਨੇ ਵੇਖ ਕੇ ਰੋਕਿਆ ਕਿ ਮੈਂ ਵੀ ਚੱਲ ਜੇ ਹੁਣ ਯਾਰ ਸਾਡੇ ਪੰਜਾਬ ਦਾ ਮੁੱਦਾ ਤੇ ਜੇ ਮੈਂ ਖੜ ਗਿਆ ਤਾਂ ਕੋਈ
ਅੱਛਾ, ਇੱਥੇ ਮਤਲਬ ਕਿ ਭੀੜ ਦੇਖ ਕੇ ਰੁਕ ਗਏ ਤੁਸੀਂ?
ਚਲੋ ਯਾਰ ਬੈਠੋ ਮੇਰਾ ਬ੍ਰਦਰ।
ਗਲਤੀ ਕੀ ਹੋ ਗਈ ਹੈ?
ਇਸ ਟਾਈਮ
ਇਸ ਤਸਵੀਰਾਂ ਦੇਖ ਸਕਦੇ ਹੋ, ਵੀਰ ਪਹਿਲਾਂ ਇੱਥੋਂ ਭੱਜਿਆ ਸੀਗਾ ਤਾਂ ਕਹਿੰਦਾ ਵੀ ਅਹ, ਮੈਂ ਪੰਜਾਬ ਦਾ ਹੀ ਵਸਨੀਕ ਹੈ, ਪਰ ਕਿਤੇ ਨਾ ਕਿਤੇ ਜਿਹੜਾ ਧੱਕਾ ਏ ਕਹਿੰਦਾ ਵੀ ਮੇਰੇ ਨਾਲ ਕੀਤਾ ਜਾ ਰਿਹਾ ਵੀ ਮੈਂ।